ਖਬਰ ਫਗਵਾੜਾ ਦੇ ਨਜ਼ਦੀਕੀ ਪਿੰਡ ਨਰੰਗਸ਼ਾਪੂਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਮਾਮੂਲੀ ਤਕਰਾਰ ਤੋਂ ਬਾਅਦ ਮਸਤ ਨਗਰ ਆਬਾਦੀ ਵਿਖੇ ਇੱਕ ਨੌਜਵਾਨ ਨੂੰ ਇਨੋਵਾ ਥੱਲੇ ਕੁਚਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਮ੍ਰਿਤਕ ਨੌਜਵਾਨ ਦੀ ਪਛਾਣ ਰੋਹਿਤ ਨਿਵਾਸੀ ਪਿੰਡ ਨਰੰਗਸ਼ਾਪੂਰ ਵਜੋਂ ਹੋਈ ਹੈ ਪਰਿਵਾਰ ਦੇ ਮੈਂਬਰ ਅਤੇ ਸਾਰੀ ਘਟਨਾ ਨੂੰ ਅੱਖੀਂ ਦੇਖਣ ਵਾਲੇ ਨੌਜਵਾਨ ਨੇ ਦੋਸ਼ ਲਗਾਇਆ ਹੈ ਕਿ ਇਨੋਵਾ ਸਵਾਰ ਨੌਜਵਾਨਾਂ ਨੇ ਬੀਤੀ ਰਾਤ ਰੋਹਿਤ ਦੇ ਇਨੋਵਾ ਕਾਰ ਮਾਰ ਕੇ ਉਸ ਨੂੰ ਥੱਲੇ ਜ਼ਮੀਨ ਤੇ ਸੁੱਟ ਦਿੱਤਾ ਅਤੇ ਫਿਰ ਉਸ ਉੱਪਰ 3-4 ਵਾਰ ਇਨੋਵਾ ਕਾਰ ਨੰਗਾ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਘਟਨਾ ਵਿੱਚ ਰੋਹਿਤ ਦੀ ਮੌਤ ਹੋ ਗਈ ਅਤੇ ਵਿਪਨ ਗੰਭੀਰ ਜ਼ਖਮੀ ਹੋ ਗਿਆ ਜੋ ਸਿਵਲ ਹਸਪਤਾਲ ਫਗਵਾੜਾ ਵਿੱਚ ਭਰਤੀ ਹੈ ਪਰਿਵਾਰ ਕੇ ਮੈਂਬਰਾਂ ਦਾ ਕਹਿਣਾ ਹੈ ਕਿ ਜੇ ਪੁਲਿਸ ਨੇ ਮਾਮਲਾ ਦਰਜ ਨਾ ਕੀਤਾ ਤਾਂ ਧਰਨਾ ਦਿੱਤਾ ਜਾਵੇਗਾ ਆਓ ਲੈਂਦੇ ਹਾਂ ਕਟੜਾ ਨੂੰ ਅੱਖੀਂ ਦੇਖਣ ਵਾਲੇ ਨੌਜਵਾਨ ਤੋਂ ਪੂਰੀ ਜਾਣਕਾਰੀ ਏਜੀਏ ਜੀ ਬੱਸ ਸਟੈਂਡ ਤੇ ਆਏ ਸੀ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ ਹਦੀਆਬਾਦ ਚਾਹਦੇਵਾਦੀ ਪਿੰਡ ਰੰਗਸ਼ਾਹਪੁਰ ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀ ਫਗਵਾੜੀ ਸਕੂਟਰੀ ਦਾ ਤੇਲ ਨਹਿਣ ਆਏ ਸਕੂਟਰੀ ਦਾ ਤੇਲ ਨਹਿਣ ਆਏ ਤਾਂ ਨਾਲ ਦੇ ਮੁੰਡੇ ਕਹਿੰਦੇ ਸੀ ਕਿ ਤੇਲ ਲੈਣੀਆਂ ਅਸੀਂ ਬੱਸ ਸਟੈਂਡ ਚੱਲ ਕੇ ਤੇਲ ਲੈਣੇ ਕਿੰਡਾ ਲੈਣ ਗਏ ਜੀ ਉੱਥੇ ਤਿੰਨ ਮੁੰਡੇ ਚਾਰ ਮੁੰਡੇ ਆਏ ਨੋਵਾ ਗੱਡੀ ਦੇ ਵਿੱਚ ਸ਼ਰਾਬ ਵੇਚੀ ਹੋਈ ਸ਼ਰਾਬ ਵੇਚੀ ਮੀਜ਼ਗੀ ਜੀ ਉਹਨਾਂ ਦੀ ਅਸੀਂ ਉਹਨਾਂ ਦਾ ਖੋਕੇ ਵਾਲਿਆਂ ਨਾਲ ਉਹਨਾਂ ਦਾ ਬੈਂਸ ਵਸਾਈਆ ਹੁੰਦਾ ਪਿਆ ਸਿਕ ਮੇਰੇ ਨਾਮ ਦੇ ਮੁੰਡੇ ਨੇ ਕਹਿ ਦਿੱਤਾ ਜੀ ਕਹਿੰਦਾ ਭਾਜੀ ਤੁਸੀਂ ਨਾਲ ਲੜੋ ਵੀ ਇਹ दारू ਵੇਚੀ ਆ ਅਸੀਂ ਲੜਨਾ ਨਿਕਾ ਜਾਂਦੇ ਉੱਥੇ ਮੁਲਾਜ਼ਮ ਆ ਗਏ ਜਦੋਂ ਮੁਲਾਜ਼ਮ ਆਏ ਸਾਰੇ ਜਾਣੇ ਚੱਲ ਗਏ ਨੋਵਾ ਵਾਲੇ ਵੀ ਚੱਲ ਗਏ ਅਸੀਂ ਵੀ ਚੱਲ ਗਏ ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਦੁਰੇ ਅਸੀਂ ਆਪਣੇ ਪਿੰਡਾਂ ਬਣਾਉਣ ਦੇ ਵੇਸੇ ਕਿ ਉਹ ਨਹੀਂ ਸਾਡੀ ਗੱਡੀ ਮਦਦ ਲਾ ਦੇ ਜਦੋਂ ਆਪਣੇ ਅਸੀਂ ਪਿੰਡ ਪਹੁੰਚੇ ਸਾਡੇ ਉਹਨੇ ਜਾ ਕੇ ਗੱਡੀ ਮੋੜ ਦੇ ਪਿੱਛੇ ਲਿਆ ਕੇ ਵੇਚ ਮਾਰੀ ਉਹ ਨਹੀਂ ਸਾਡੇ ਫਿਰ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ ਉਹਨਾਂ ਨੇ ਤੋਕ ਤੋਕ ਮੈਂ ਮੈਂ ਹੁਣ ਲੱਭੇ ਸਾਡੀ ਅਸੀਂ ਉਹਨਾਂ ਨੂੰ ਕੁਝ ਨਹੀਂ ਕਿਹਾ ਉਹਨੇ ਸਾਡੇ ਗੱਡੀ ਦੜਾ ਲਈ ਮੋੜੇ ਆਪਣੇ ਗੱਡੀ ਦੜਾ ਕੇ ਜੀ ਉਹਨੀ ਗੱਡੀ 1.5 ਕਿਲੋਮੀਟਰ ਤੋਂ ਅੱਗੇ ਮੋੜ ਕੇ ਮੋੜ ਘੱਟ ਕੇ ਢਾਂਡਾ ਅਸੀਂ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀ ਕਿ ਉਹਨਾਂ ਸਿੱਧੀ ਤੇ ਅਗਲੇ ਵਿੱਚ ਉਹਨਾਂ ਨਾਲ ਦੇ ਮੁੰਡੇ 'ਚ ਤਿੰਨ ਜਣਾਂ 'ਚ ਗੱਡੀ ਮਾਰੀ ਸਾਡਾ ਇੱਕ ਨਾਲ ਦਾ ਮੁੰਡਾ ਸੀ ਉੱਥੇ ਡੈਥ ਹੋ ਗਈ ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ ਬੈਠਾ ਨਾ ਸੀ ਅਸੀਂ ਅਸੀਂ ਖੜੇ ਸੀ ਇੱਕੋ ਮੋਟਰਸਾਈਕਲ ਦੀ ਤੁਸੀਂ ਹਾਂਜੀ ਮੋਟਰਸਾਈਕਲ ਸਾਡਾ ਇੱਕ ਸੀਗਾ ਮੇਰੇ ਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਪਿੱਛਾ ਆਉਂਦੀ ਜਿਹਦੇ ਹੂ ਸਾਟਾ ਲੱਗੀਆਂ ਉੱਪਰ ਐਡਮਿਟ ਅਸੀਂ ਦੋਨੇ ਜਣੇ ਮੋਟਰਸਾਈਕਲ 'ਤੇ ਸੀਗੇ ਬਾਕੀ ਸਾਰੇ ਜਣੇ ਉੱਥੇ ਸਾਡੇ ਪਿੰਡ ਖੜੇ ਸੀ ਮੌਕੇ ਦੇ ਜਿੱਥੇ ਸਕ ਗੱਡੀ ਚੜਾਈ ਉੱਪਰ ਉਹ ਕੌਣ ਆ ਲੋਕ ਉਹ ਠੌਲੀ ਦੇ ਬੰਦੇ ਆ ਜੀ ਇੱਕ ਠੌਲੀ ਦਾ ਬੰਦੇ ਆ ਜੀ ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ ਇੱਕ ਦਾ ਪਤਾ ਹੈ ਜੀ ਸਾਨੂੰ ਉਹ ਦੂਜਾ ਰਿੰਕ ਰਿ ਰਿਕੀ ਟੈਂਟ ਵਾਲਾ ਨਹੀਂ ਉੱਥੇ ਉਹਦੀ ਮੌਤ ਹੋ ਗਈ ਸੀ ਜੀ ਦਿਹਾ ਮੌਕੇ ਤੇ ਮੌਤ ਹੋ ਗਈ ਸੀ ਅਸੀਂ ਦੋ ਜਣੇ ਉਹਨੂੰ ਉਠਾ ਕੇ ਇੱਥੇ ਮੋਟਰਸਾਈਕਲ ਤੇ ਲੈ ਕੇ ਆਏ ਆ ਇਹਨਾਂ ਜਿਹਦੇ ਮੌਤ ਹੋਈ ਆ ਜੀ ਰੋਕਿਤ ਕੁਮਾਰ ਕਿੰਨੀ ਤੂਕਾਰ ਗੱਡੀ ਉੱਤੇ ਉੱਪਰ ਚੜਾਈ ਮੁੰਡੇ ਦੀ ਤੈਨੇ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਕਿ ਉਹਨੀ ਗੱਡੀ ਬਹੁਤ ਤੇਜ਼ ਸੀ। ਤੁਸੀਂ ਤੁਸੀਂ ਕੋਈ ਕੁਛ ਨਹੀਂ ਕੀਤਾ ਉਹਨੂੰ ਰੋਕਣ ਦੀ। ਅਸੀਂ ਕੋਸ਼ਿਸ਼ ਕਰਦੇ ਸੀਗੇ ਅਸੀਂ ਕੋਸ਼ਿਸ਼ ਕਰਦੇ ਸੀ ਜਦੋਂ ਕੋਸ਼ਿਸ਼ ਕਰਦੇ ਮੋਹਰੇ ਹੁੰਦੇ ਸੀਗੇ ਵੀ ਗੱਡੀ ਉੱਪਰ ਚੜਾਉਂਦੇ ਸੀਗੇ ਸਾਡੇ ਕੋਲ। ਅਸੀਂ ਕੋਸ਼ਿਸ਼ ਕਰਦੇ ਇੱਧਰ ਰੋਲੇ ਮਾਰਦੇ ਉਹਨਾਂ ਦੇ ਗੱਡੀ ਰੋਕ ਕੋ ਪਰ ਉਹ ਨਹੀਂ ਗੱਡੀ ਨਹੀਂ। ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ? ਉਹ 4 ਜਣੇ ਸੀਗੇ। ਤੂੰ ਮੋਕੇ ਕੋਈ ਕੁਛ ਨਹੀਂ ਸੋਚ ਰਿਹਾ। ਪੁਲਿਸ ਨੂੰ ਸੂਚਨਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫਟੜ ਹੋ ਗਿਆ ਸੀ ਨਾਲ ਉਹਨੇ ਜਾ ਕੇ ਦਗ-ਦਗ ਦੋ ਜਣੇ ਮੋਟਰਸਾਈਕਲ ਤੇ ਇੱਥੇ ਲੈ ਗਏ ਕਿੰਨੇ ਵਜੇ ਦਾ ਐਕਸੀਡੈਂਟ ਵਧੀਏ ਜੀ ਭਾਜੀ 10:00 ਤੋਂ 11:00 11:00 ਵਜੇ ਦੇ ਵਿੱਚ ਵਿੱਚ ਤੇ ਕਿੰਨੇ ਬੰਦੇ ਫਟੜਾ ਹੋਣੇ ਨੇ ਹਸਪਤਾਲ ਕਿੰਨੇ ਜਣੇ ਸਾਡੇ ਬੰਦੇ ਵੀ ਨੇ ਇੱਕ ਬੰਦਾ ਭਾਜੀ ਸਾਡਾ ਫਟੜਾ ਦੋ ਬੰਦੇ ਦੋ ਬੰਦੇ ਹਾਂਜੀ ਦੋ ਬੰਦੇ ਅੱਜ ਸਵੇਰੇ ਕਰੀਬ 8:30 ਦੇ ਨੂੰ ਸਾਨੂੰ ਤਾਨਸਿਪਾ ਮਾਪੁਰਾ ਵਿੱਚ ਇਨਫੋਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਦਰਮਿਆਣੀ ਆਪਸੀ ਲੜਾਈ ਰਾਤ ਨੂੰ ਦਾ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚੱਲਦਿਆਂ ਨਾ ਨੌਜਵਾਨ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਕਿ ਦੂਸਰੀ ਧਿਰ ਦੇ ਨੌਜਵਾਨ ਨੂੰ ਗੱਡੀ ਦੇ ਵਿੱਚ ਦੇਖ ਕੇ ਜਿਹੜਾ ਕਤਲ ਕੀਤਾ ਤੁਰੰਤ ਕਾਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿੱਥੇ ਜਿਹੜੀ ਚਲ ਰਹੀ ਹੈ ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਤੁਹਾਡੀਆਂ ਜਿਹੜਾ ਕਾਬੂ ਕਰਨ ਦੀ ਜਿਹੜੀ ਸੌਫਟੀ ਤੇ ਦੂਸਰੀ ਟੀਮ ਨੇ ਜਿਹੜਾ ਹੈਗਾ ਕਾਰਵਾਈ ਕਰਕੇ ਜਿਹੜਾ ਅਸੀਂ ਸਿਗਨਸ ਕਰ ਕੋਡਾ ਪੀਛੇ ਸਾਡੀ ਟੀਮਾਂ ਨੇ ਬਹੁਤ ਹੀ ਫੁਰਤੀ ਤੇ ਸੂਝਬੂਝ ਦਿਖਾਉਂਦੇ ਹੋਏ ਟੈਕਨੀਕਲ ਤੇ ਉਹ ਫਿਜ਼ੀਕਲ ਸ਼ਰਦਤੀ ਮਦਨਨਾ ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਆਂ ਨੂੰ ਵੀ ਜਿਹੜਾ ਹੈਗਾ ਸਹੀ ਜਲਦੀ ਫੜਨ ਦੀ ਆਸ ਰੱਖਦੇ ਇਹਨਾਂ ਵਿੱਚੋਂ ਜਿਹੜਾ ਮਰਨ ਵਾਲਾ ਉਹਦੀ ਪਛਾਣ ਰahul ਉਰਫ ਲੱਗੀ ਵਜੋ ਹੋਈ ਹੈ ਜੋ ਨਮੀਏ ਬਾਗੀ ਦੀ ਰੱਖਿਆ ਦਾ ਰਹੇਵਾਂ ਤੇ ਇਹਨਾਂ ਵਿੱਚੋਂ ਦੋ ਤੁਸੀਂ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਦਾ ਗੁਰਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈ ਸਨੀਏ ਇਸ ਦੇ ਨਾਮ ਨਾਲ ਵੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਨੋਵਾ ਇਸਤੇਮਾਲ ਹੋਈ ਸੀ ਉਹਨੂੰ ਵੀ ਪੁਲਿਸ ਨੇ ਜਿਹੜਾ ਹੈਗਾ ਕਿ ਕਦਰ ਪੁਲਿਸ ਦੇ ਵਿੱਚ ਲੈ ਲਿਆ ਪਰਦਰ ਇਨਵੈਸਟੀਗੇਸ਼ਨ ਜੇ ਚੱਲ ਰਹੀ ਹੈ ਤੇ ਜੋ ਵੀ ਇਹਦੇ ਤੇ ਝੋਰਦਾਰ ਸਾਹਮਣੇ ਆਉਂਦੇ ਉਹ ਸਮੱਸਿਆ ਸਮੱਸਿਆ ਅੱਜ ਦੇ ਸਾਹਮਣੇ ਆਉਂਦੇ